ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਦ ਅਸੀਂ ਦੇਸ਼ ਦੇ ਏਕਤਾ ਦੀ ਗੱਲ ਕਰਦੇ ਹਾਂ, ਤੁਸੀਂ ਦੇਖਦੇ ਆ ਕਿ ਇੱਕ ਛੋਟੇ ਜਿਹੇ ਮੈਸੇਜ ਤੋਂ ਪੂਰਾ ਬਲਾਚੌਰ ਇਕੱਠਾ ਹੋ ਗਿਆ। ਕੱਲ ਜੰਮੂ ਕਸ਼ਮੀਰ ਪੁਲਵਾਮਾ ਵਿੱਚ ਜੋ ਹੋਇਆ, ਪਹਿਲਗਾਮ ਵਿੱਚ ਜੋ ਆਤੰਕੀਆਂ ਨੇ ਸਾਡੇ ਸੈਲਾਨੀਆਂ ਨਾਲ ਕੀਤਾ, ਜੋ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਦੋਂ ਅਸੀਂ ਸ਼ਰਧਾਂਜਲੀ ਦੇਣ ਲਈ ਅੱਜ ਇਕੱਠੇ ਹੋਏ ਆ। ਉਹਦੇ ਲਈ ਕਾਂਗਰਸ ਪਾਰਟੀ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ। ਅਸੀਂ ਦੱਸਿਆ ਚਾਹੁੰਦੇ ਹਾਂ ਉਗਰਵਾਦੀਆਂ ਨੂੰ ਕਿ ਭਾਰਤ ਸਾਰਾ ਇਕੱਠਾ, ਤੁਸੀਂ ਦੇਸ਼ ਨੂੰ ਸਾਡੇ ਕਿਸੇ ਹਮਲਾ ਕਰਕੇ ਕਿਸੇ ਤਰੀਕੇ ਵੰਡ ਨਹੀਂ ਸਕਦੇ। ਹਾਂ, ਮੈਂ ਸਰਕਾਰ ਤੋਂ ਇੱਕ ਮੰਗ ਜ਼ਰੂਰ ਕਰਦਾ ਪਿਆ। ਮੈਂ ਸਰਕਾਰ ਤੋਂ ਆ ਮੰਗ ਕਰਦਾ ਕਿ ਇਜ਼ਰਾਈਲ ਤੋਂ ਸਾਨੂੰ ਵੀ ਕੁਝ ਸਿੱਖਣਾ ਚਾਹੀਦਾ। ਸਿਰਫ ਘਰਾਂ ਵਿੱਚ ਬੈਠ ਕੇ ਅਸੀਂ ਕਹੀਏ ਕਿ ਬੜਾ ਨਿੰਦਨੀय ਹੋਇਆ, ਬੜਾ ਮਾੜਾ ਹੋਇਆ, ਹੁਣ ਇਹਦੇ ਨਾਲ ਗੱਲ ਨਹੀਂ ਚੱਲਣੀ ਹੈਗੀ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਪਾਕਿਸਤਾਨ ਵਿੱਚ ਅੱਜ ਦੇ ਦਿਨ ਉਹ ਏਜੰਸੀ ਬੈਠੀ ਹੈ ਜਿਹਨੇ ਇਹਦੀ ਜ਼ਿੰਮੇਵਾਰੀ ਲਿੱਤੀ ਹੈ। ਅਸੀਂ ਦੱਸਦੇ ਹਾਂ ਕਿ ਸਾਡੇ ਕੋਲ ਕਰੋੜਾਂ ਦੀ ਫੌਜ ਹੈਗੀ, ਅਸੀਂ ਦੱਸਦੇ ਹਾਂ ਕਿ ਕਰੋੜਾਂ ਦੀਆਂ ਸਾਡੇ ਕੋਲ ਮਿਸਾਈਲ ਹੈਗੀਆਂ। ਹਰੇਕ ਸਾਲ ਇੱਦਾਂ ਦੇ ਆਂਦੇ ਹੈ ਕਿ ਜੀ ਦੋ ਹਜ਼ਾਰ ਕਿਲੋਮੀਟਰ ਤੱਕ ਸਾਡੀ ਮਿਸਾਈਲ ਹਮਲਾ ਕਰ ਸਕਦੀ ਹੈ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਆ ਮੰਗ ਕਰਦਾ ਕਿ ਜਿਹੜੀ ਤੁਸੀਂ ਉਹ ਮਿਸਾਈਲ ਦੀ ਗੱਲ ਕਰਦੇ ਆ, ਉਹ ਮਿਸਾਈਲ ਹੁਣ ਚਲਾਉਣ ਦਾ ਸਮਾਂ ਆ ਗਿਆ। ਅੱਜ ਚੁੱਪ ਬੈਠਣ ਦਾ ਸਮਾਂ ਨਹੀਂ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸਾਰਾ ਦੇਸ਼ ਤੁਹਾਡੇ ਵੱਲ ਦੇਖਦਾ, ਸਾਰਾ ਦੇਸ਼ ਇਕੱਠਾ ਇਕਜੁੱਟ ਹੋ ਕੇ ਅਸੀਂ ਚੱਲੇ ਹੋਏ ਹਾਂ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਕਿ ਤੁਸੀਂ ਹੁਣ ਜਿਹੜੀਆਂ ਉਹ ਮਿਸਾਈਲਾਂ ਹੈਗੀਆਂ, ਉਹਨਾਂ ਨੂੰ ਜਿਹੜੀਆਂ ਏਜੰਸੀਆਂ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਆ, ਉਹਨਾਂ ਵੱਲ ਚਲਾਓ ਔਰ ਉਹਨਾਂ ਨੂੰ ਖਤਮ ਕਰ ਦਿਓ। ਅਸੀਂ ਜਿਹੜਾ ਵੀ ਬੰਦਾ ਸਾਡੇ ਦੇਸ਼ ਦੇ ਖਿਲਾਫ ਚੱਲਿਆ ਪਿਆ, ਜਿਹੜਾ ਸਾਡੀ ਭਾਰਤ ਮਾਤਾ ਦੇ ਅੱਖ ਉਠਾ ਕੇ ਚੱਕਦਾ ਪਿਆ, ਉਹਨੂੰ ਮੂੰਹ ਤੋੜਵਾਂ ਜਵਾਬ ਦਈਏ। ਆਓ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਅੱਜ ਭਾਰਤ ਦੇ ਨਾਲ ਖੜੀਏ, ਆਪਣੇ ਦੇਸ਼ ਦੇ ਨਾਲ ਖੜੀਏ। ਔਰ ਮੈਂ ਅੰਤ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਜਿਹੜੀਆਂ ਰੂਹਾਂ ਸਾਡੇ ਵਿੱਚੋਂ ਵਿਛੜੀਆਂ, ਪ੍ਰਮਾਤਮਾ ਉਹਨੂੰ ਆਪਣੇ ਚਰਨਾਂ ਵਿੱਚ ਵਾਸ ਦੇਵੇ ਔਰ ਜਿਹੜੇ ਸਾਡੇ ਪਰਿਵਾਰ ਜਿਨ੍ਹਾਂ ਦੇ ਘਾਇਲ ਹੋਏ ਆ, ਉਹਨਾਂ ਨੂੰ ਪ੍ਰਮਾਤਮਾ ਸਦਮਾ ਸਹਿਣ ਦਾ ਬਲ ਬਖਸ਼ੇ। ਔਰ ਮੈਂ ਗਵਰਨਮੈਂਟ ਤੋਂ ਵੀ ਮੰਗ ਕਰਦਾ ਕਿ ਜਿੱਥੇ ਜਿੱਥੇ ਸਾਡੇ ਸੈਲਾਨੀਆਂ ਨਾਲ ਹੋਇਆ, ਉਹਨਾਂ ਨੂੰ ਤੁਸੀਂ ਪੰਜਾਹ ਪੰਜਾਹ ਲੱਖ ਰੁਪਏ ਦਾ ਕੰਪਨਸੇਸ਼ਨ ਦਿਓ।